ਕਛ ਆਰਾ ਪਾਰ ਨ ਸੂਝ। ਸਗਲ ਭਵਨ ਕੇ ਨਾਇਕਾ, ਇਕ ਛਿਨ ਦਰਸ਼ ਦਿਖਾਏ ਜੀ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ।
ਸਾਹਮਣੇ ਹੋ ਕੇ ਵੀ ਤੂੰ ਨਜ਼ਰ ਨਹੀਂ ਆ ਰਿਹਾ। ਰਾਤ ਬੜੇ ਵਿਸਥਾਰ ਨਾਲ ਗੱਲ ਕੀਤੀ ਵੀ ਇੱਕੋ ਹੀ ਹੈ ਜਿਹੜਾ ਫੈਲਿਆ ਹੋਇਆ ਹੈ। ਅਨਕ ਭਾਂਤ ਹੋਏ ਪਸਰਿਆ ਨਾਨਕ ਏਕੰਕਾਰ, ਇੱਕੋ ਹੀ ਸਾਰੇ ਪਾਸੇ ਫੈਲਿਆ ਹੈ। ਕਹਿੰਦੇ ਮੱਤ ਮੈਲੀ ਹੋਣ ਕਰਕੇ ਦਿਸਦਾ ਨਹੀਂ। ਮਲਨ ਭਈ ਮਤ ਮਾਧਵਾ ਤੇਰੀ ਗਤ ਲਖੀ ਨਾ ਜਾਏ। ਮੈਲੀ ਮੱਤ ਹੋਣ ਕਰਕੇ ਤੇਰੀ ਸਮਝ ਨਹੀਂ ਆ ਰਹੀ। ਅੱਗੇ ਸੁਣਿਓ ਪੂਰਾ।
ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਕਰੋ ਕਿਰਪਾ ਬ੍ਰਹਮ ਚੂਕਈ, ਮੈਂ ਸੁਮਤ ਦਿਓ ਸਮਝਾਏ।
ਲਾਸਟ ਪੰਕਤੀਆਂ ਨੇ, ਪੜੋ।
ਜੋਗੀ ਸਰ ਪਾਵੇ ਨਹੀਂ, ਤੋ ਗੁਣ ਕਥਨ ਅਪਾਰ।
ਜੋਗੀ ਸਰ ਪਾਵੈ ਨਹੀਂ, ਉਹ ਨਹੀਂ ਪਾ ਸਕੇ, ਤੇਰੇ ਗੁਣਾਂ ਨੂੰ ਸਮਝ ਨਹੀਂ ਸਕੇ। ਘਰ-ਬਾਰ ਛੱਡ ਕੇ, ਸਭ ਕੁਝ ਛੱਡ ਕੇ ਜੋਗੀ ਹੋ ਗਏ। ਪਰ ਰਵਿਦਾਸ ਨੇ ਘਰੇ ਰਹਿੰਦੇ ਨੇ। ਮਹਾਰਾਜ ਰਵਿਦਾਸ ਜੀ ਕਹਿੰਦੇ ਐ, ਗੁਰੂ ਰਵਿਦਾਸ ਸ਼ਬਦ ਵਰਤ ਲੈਂਦੇ ਆ, ਕਹਿੰਦੇ ਐ ਘਰੇ ਬੈਠੇ ਨੇ, ਜੋੜੇ ਗੰਢਦੇ ਨੇ, ਚੰਮ ਦਾ ਕੰਮ ਕਰਦੇ ਨੇ, ਜੁੱਤੀਆਂ ਬਣਾਉਣ ਵਾਲੇ ਨੇ। ਕਹਿੰਦੇ ਘਰੇ ਬਹਿ ਕੇ ਹੀ ਪਾ ਲਿਆ, ਜੋਗੀਆਂ ਨੇ ਘਰ ਛੱਡ ਕੇ ਨਹੀਂ ਪਾਇਆ, ਅਸੀਂ ਘਰੇ ਰਹਿ ਕੇ ਪਾ ਲਿਆ। ਕਹਿੰਦੇ ਕਿਵੇਂ? ਜੋਗੀ ਸਰ ਪਾਵੈ ਨਹੀਂ ਤੋ ਗੁਣ ਕਥਨ ਅਪਾਰ। ਹਾਂਜੀ,
ਪ੍ਰੇਮ ਭਗਤ ਕੈ ਕਾਰਣੈ, ਕਹੋ ਰਵਿਦਾਸ ਚਮਾਰ।
ਕਹਿੰਦੇ ਪ੍ਰੇਮ ਬਣਿਆ ਕਾਰਨ। ਕਾਰਨ ਕੀ ਬਣਿਆ? ਹੈਂ ਜੀ, ਉਹ ਕਹਿੰਦੇ ਤੂੰ ਕਾਰਨ ਕੀ ਬਣਿਆ ਬਈ, ਤੇਰਾ ਬਾਹਲਾ ਹੀ ਰੁੱਸ ਗਿਆ, ਬਾਹਲਾ ਹੀ ਰੋਂਦਾ ਜਾ ਰਿਹਾ, ਕਾਰਨ ਕੀ ਹੋ ਗਿਆ? ਪਿੱਛੇ ਰਹਿ ਗਿਆ, ਕਾਰਨ ਕੀ ਹੋ ਗਿਆ? ਓਏ ਤੂੰ ਪਾ ਲਿਆ, ਕਾਰਨ ਕੀ ਬਣਿਆ? ਕਹਿੰਦੇ ਪ੍ਰੇਮ। ਕਹਿੰਦੇ ਪ੍ਰੇਮ ਬਣਿਆ। ਪ੍ਰੇਮ ਦਾ ਇਹ ਬੂਟਾ ਫੁੱਟ ਪਿਆ ਅੰਦਰੋਂ, ਗੱਲ ਬਣ ਗਈ।